ਵੀ ਮੇਰੇ ਮੰਮੀ ਡੈਡੀ ਪਤਾ ਨਹੀਂ ਉਹੀ ਲੜਦੇ ਰਹਿੰਦੇ ਮੇਰੇ ਨਾਲ ਬਿਨਾਂ, ਅੱਛਾ ਗੱਲ ਵੀ ਕੁਛ ਨਹੀਂ ਹੁੰਦੀ ਉਹਨਾਂ 'ਚ, ਨੋਕ ਝੋਕ ਨਿੱਕੀ ਨਿੱਕੀ ਗੱਲ ਤੋਂ, ਤੂੰ ਐ ਨਹੀਂ ਕੀਤਾ, ਤੂੰ ਆਹ ਕਰ ਲੈ, ਤੂੰ ਉਹ ਕਰ ਲੈ, ਐ ਨਹੀਂ ਮੇਰੇ ਕੱਪੜੇ ਨਹੀਂ ਪ੍ਰੈਸ ਕੀਤੇ, ਤਾਂ ਧੋਤੇ ਨਹੀਂ, ਐ ਨਹੀਂ ਧੋ ਤਾਂ ਦਿੱਤੇ ਸੀ, ਹੋਰ ਕੀ ਕਰਾਂ ਮੈਂ, ਮੈਂ ਚੰਗੀ ਤਰ੍ਹਾਂ ਸਾਬਣ ਲਾ ਕੇ ਧੋਤੇ। ਮਤਲਬ ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਅਸੀਂ ਦੇਖਦੇ ਰਹਿੰਦੇ ਹਾਂ ਵੀ ਇਹਨਾਂ ਦੀ ਲੜਾਈ ਵੱਧ ਹੁੰਦੀ ਆ, ਹਨਾ? ਪਰ ਮੈਂ ਇੱਕ ਗੱਲ ਇਹ ਜਾਣਦਾ ਵੀ ਉਹ ਲੋਕ ਲੜਦੇ ਜਿੰਨਾ ਹੈਗੇ ਨੇ, ਉਹਨਾਂ ਉਹਨਾਂ 'ਚ ਪਿਆਰ ਵੀ ਹੁੰਦਾ, ਆਪਸ ਦੇ ਵਿੱਚ ਨਾ ਪਿਆਰ ਹੁੰਦਾ। ਤੇ ਮੈਨੂੰ ਇਹ ਲੱਗਦਾ ਵੀ ਜਿਹੜੇ ਹੁਣ ਵਾਲੇ ਕਪਲ ਨੇ, ਜਿਹੜੇ ਜਲਦੀ ਅੱਡ ਹੋ ਜਾਂਦੇ ਨੇ, ਉਹਨਾਂ 'ਚ ਉਹ ਸਹਿਣਸ਼ੀਲਤਾ ਹੀ ਹੈ ਨਹੀਂ ਜਿਹੜੀ ਇਹਨਾਂ ਲੋਕਾਂ ਨੇ, ਪੁਰਾਣੇ ਲੋਕਾਂ ਨੇ। ਅਮ, ਉਹਨਾਂ ਨੇ ਬਸ ਉਹੀ ਹੈ ਨਾ ਵੀ ਉਹਨਾਂ ਨੂੰ ਘਰੋਂ ਇਹ ਗੱਲ ਕਹਿ ਕੇ ਗਈ ਸੀ, ਭੇਜਿਆ ਸੀਗਾ ਵੀ ਭਾਈ ਹੁਣ ਤੇਰਾ ਇੱਥੇ ਕਰਤਾ, ਹੁਣ ਸਾਡੇ ਕੋਲ ਨਾ ਆਈ।
ਹੂੰ।
ਮੇਰੀ ਮੰਮੀ ਮੈਨੂੰ ਕਹਿ ਦਿੰਦੇ, ਕਹਿੰਦੇ ਵੀ, ਮੈਂ ਕਿਹਾ ਫਿਰ ਤੁਸੀਂ ਡੈਡੀ ਨੂੰ ਕਦੇ ਛੱਡਣ ਵਾਸਤੇ ਨਹੀਂ ਸੋਚਿਆ, ਤਲਾਕ ਨਹੀਂ ਦੇਣਾ ਸੀ? ਮੈਂ ਇਦਾਂ ਦੀ ਗੱਲ ਅਸੀਂ ਮੈਂ ਉਹ ਕੀਤਾ, ਮੈਂ ਮੰਮੀ ਆਹ ਕਹਿੰਦੀ ਲੈ ਛੱਡਣ ਨੂੰ, ਕਹਿੰਦੀ ਮੁੜ ਕੇ ਤੇਰੇ ਮਾਮਿਆਂ ਨੇ ਨਹੀਂ ਸੀ ਵੜਨ ਦੇਣਾ ਘਰੇ, ਕਹਿੰਦੀ ਫਿਰ ਰੋਟੀ। ਮਤਲਬ ਸਾਡੇ 'ਚ ਆਪਸ ਦੇ ਵਿੱਚ ਗੱਲਾਂ ਬਾਤਾਂ ਸੀ, ਬਹੁਤ ਫਨੀ ਗੱਲਾਂ ਬਹੁਤ ਕਰਦੇ ਸੀ, ਬਹੁਤ ਹਸਾਉਂਦੇ ਸੀ ਮੰਮੀ ਮੇਰੇ। ਉਹਨਾਂ ਨੇ ਦੁੱਖ ਤਾਂ ਕਦੇ ਮੈਨੂੰ ਮਹਿਸੂਸ ਹੋਣ ਹੀ ਨਹੀਂ ਸੀ ਦਿੱਤਾ, ਕਦੇ ਮਹਿਸੂਸ ਨਹੀਂ ਸੀ ਹੋਣ ਦਿੱਤਾ। ਸਾਡੇ ਵਿੱਚ ਐਂ ਅਸੀਂ ਗੱਲਾਂ ਬਾਤਾਂ ਕਰਦੇ ਵੀ ਯਾਰ ਦੋਸਤ ਹੁੰਦੇ ਹਾਂ ਅਸੀਂ ਸਾਰੇ, ਮੈਂ ਮੈਂ ਪਾਪਾ, ਮੰਮਾ, ਅ, ਮੇਰੇ ਤਿੰਨੋਂ ਭੈਣਾਂ, ਤੇ ਸਾਡੇ ਵਿੱਚ ਨਾ ਤੁਸੀਂ ਜਿਹੜਾ ਪਿਆਰ ਦੇਖੋਗੇ ਸਾਡੇ ਤਿੰਨਾਂ ਭੈਣਾਂ ਤੇ ਮੇਰੇ ਦੇ ਵਿੱਚ, ਮੈਨੂੰ ਲੱਗਦਾ ਵੀ ਮੈਂ ਇਸ ਗੱਲ ਤੇ ਮਾਣ ਕਰਦਾ ਵੀ ਸਾਡੇ 'ਚ ਪਿਆਰ ਬਹੁਤ ਹੈ।
ਹੂੰ।
ਮੇਰੀ ਮਾਤਾ ਸ਼੍ਰੀ ਨੇ ਮੈਨੂੰ ਸਾਨੂੰ ਸੱਦ ਕੇ ਨਾ, ਉਹਨਾਂ ਦੇ ਮਰਨ ਤੋਂ ਦਸ ਕੁ ਦਿਨ ਪਹਿਲਾਂ ਦੀ ਗੱਲ ਹੈ, ਬਾਰਾਂ ਜਨਵਰੀ ਨੂੰ, ਤੇਰਾਂ ਦੀ ਲੋਹੜੀ ਸੀਗੀ, ਇੱਕ ਦਿਨ ਪਹਿਲਾਂ ਸਾਨੂੰ ਬੁਲਾਇਆ। ਜਦੋਂ ਲੋਹੜੀ ਦਿੱਤੀ ਭੈਣ ਹੋਰਾਂ ਨੂੰ, ਤੇ ਪਹਿਲਾਂ ਲੋਹੜੀ ਮੈਂ ਦੇ ਕੇ ਆਉਂਦਾ ਹੁੰਦਾ ਸੀ ਜਾ ਕੇ, ਉਦੋਂ ਉਹਨਾਂ ਨੇ ਤਿੰਨਾਂ ਨੂੰ ਇੱਥੇ ਬੁਲਾ ਲਿਆ ਤੇ ਕਹਿੰਦੇ ਵੀ ਮੈਂ ਗੱਲ ਕਰਨੀ ਆ ਵੀ ਤੁਸੀਂ ਨਾ ਚਾਰੋਂ ਜਣੇ ਬੈਠੇ, ਤਿੰਨ ਭੈਣਾਂ ਤੇ ਚੌਥਾ ਮੈਂ, ਜਿਹੜੀ ਵੀ ਗੱਲਬਾਤ ਕਰਨੀ ਹੈ ਤੁਸੀਂ ਆਪਸ 'ਚ ਗੱਲਬਾਤ ਕਰਿਆ ਕਰੋ, ਨਾ ਤੁਸੀਂ ਆਪਦੇ ਬੱਚਿਆਂ ਨੂੰ ਲੈ ਕੇ ਆਇਓ ਤੇ ਨਾ ਵਿੱਚ ਸਾਨੂੰ ਪਾਇਓ। ਜੋ ਵੀ ਤੁਹਾਡੀ ਗੱਲਬਾਤ ਤੁਸੀਂ ਚਾਰਾਂ ਨੇ ਕਰਨੀ ਹੈ, ਇਹ ਛੋਟਾ, ਇਹਦੇ ਤੇ ਤੁਸੀਂ ਹੱਥ ਰੱਖਣਾ। ਔਰ ਮੈਂ ਇਸ ਮਾਮਲੇ 'ਚ ਬਹੁਤ ਲੱਕੀ ਹਾਂ, ਜਦੋਂ ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੇਰੀਆਂ ਤਿੰਨੇ ਭੈਣਾਂ, ਜਿਵੇਂ ਉਹ ਕਹਿੰਦੇ ਨੇ ਇੱਕ ਉਹ ਅਹ, ਸੱਪ ਦੇ ਸੱਤ ਸਿਰ ਸੀਗੇ ਤੇ ਇੱਦਾਂ ਛਾਂ ਛਤਰੀ ਦੀ ਛਾਂ ਕਰ ਦਿੰਦੇ ਸੀ ਕ੍ਰਿਸ਼ਨ ਜੀ ਨੂੰ ਵੀ, ਮਤਲਬ ਮੈਨੂੰ ਮੈਨੂੰ ਲੱਗਦਾ ਮੇਰੇ ਉੱਤੇ ਐਂ ਉੱਲਰ ਜਾਂਦੀਆਂ ਮੇਰੀਆਂ ਭੈਣਾਂ, ਭਰਾਵਾਂ ਵਾਂਗ ਮੇਰਾ ਸਾਥ ਦਿੰਦੀਆਂ, ਮੈਨੂੰ ਬਿਲਕੁਲ ਵੀ ਕਿਸੇ ਤੋਂ ਆਂਚ ਨਹੀਂ ਆਉਣ ਦਿੰਦੀਆਂ, ਬਰਾਬਰ ਖੜ ਜਾਂਦੀਆਂ ਵੀ ਹਾਂ ਦੱਸ ਸਾਡੇ ਨਾਲ ਕਰ ਕਰ।
ਹੂੰ।
ਇੱਦਾਂ ਦੀਆਂ ਨਾ ਭੈਣਾਂ ਮਿਲਣੀਆਂ, ਨਾ ਸਾਡੇ ਵਰਗਾ ਮੋਹ ਪਿਆਰ। ਮੈਨੂੰ ਐ ਲੱਗਦਾ ਵੀ ਰੱਬਾ ਆਹ ਬਣਾਈ ਰੱਖੀ ਸਾਡਾ।
ਹੂੰ।
ਰਿਸ਼ਤੇ ਨਾ ਜਿਹੜੇ ਦੀਕਸ਼ਾ, ਪਹਿਲਾਂ ਦੇ ਮੁਤਾਬਕ ਮ- ਮੁਕਾਬਲੇ ਜਿਹੜੇ ਹੁਣ ਵਾਲੇ ਰਿਸ਼ਤੇ ਨੇ, ਉਹ ਜ਼ਿਆਦਾ ਹੰਢਣਸਾਰ ਨਹੀਂ ਹੈਗੇ।
ਉਹਨਾਂ 'ਚ ਵਿੱਥ ਬਹੁਤ ਆ ਜਾਂਦੀ ਹੈ।
ਹੂੰ।
ਸੋਸ਼ਲ ਮੀਡੀਆ ਨੇ ਸਾਨੂੰ ਦੂਰ ਕਰਤਾ ਇੱਕ ਤਾਂ, ਇੱਕ ਸਾਡੀ ਪਰਿਵਾਰਕ ਸਾਂਝ ਘਟਾਤੀ ਹੈ। ਪਹਿਲਾਂ ਅਸੀਂ ਹੁੰਦੇ ਸੀ, ਜਦੋਂ ਮਿਲਣ ਜਾਂਦੇ ਸੀ, ਇੱਕ ਹੇਜ ਆਉਂਦਾ ਸੀ ਜਦੋਂ ਕਿਸੇ ਗਏ ਵੀ ਹਾਏ ਮੇਰਾ ਭਰਾ ਆਇਆ ਅੱਜ, ਅਤੇ ਉਹ ਇੰਨਾ ਵੈਰਾਗ ਉੱਠਦਾ ਜਦੋਂ ਕਿਤੇ ਭੈਣ ਭਰਾਵਾਂ ਕੋਲੇ ਜਾਂਦੇ, ਕਿਸੇ ਨੂੰ ਮਿਲਦੇ ਕਰਦੇ ਤਾਂ ਲੋਕ ਭੱਜ ਕੇ ਹਾਬੜਿਆਂ ਵਾਂਗੂ ਮਿਲਦੇ।
ਹੂੰ।
ਪਰ ਹੁਣ ਹੁਣ ਸਮਾਂ ਹੋਰ ਹੈ। ਹੁਣ ਕੀ ਹੁੰਦਾ ਕਿ ਹੁਣ ਜੇ ਤੁਸੀਂ ਕਿਸੇ ਨੂੰ, ਪਹਿਲਾਂ ਤਾਂ ਆਪਾਂ ਪੰਜ ਪੰਜ ਦਸ ਦਸ ਦਿਨ ਰਹਿ ਵੀ ਆਉਂਦੇ ਸੀ ਕਿਸੇ ਦੇ ਘਰੇ ਬਿਨਾਂ ਦੱਸੇ ਜਾ ਕੇ। ਹੁਣ ਜੇ ਤੁਸੀਂ ਕਿਸੇ ਨੂੰ ਫੋਨ ਕਰਕੇ ਇਹ ਗੱਲ ਕਹਿ ਦੋਗੇ ਵੀ ਜਿਵੇਂ ਹੁਣ ਮੋਹਾਲੀ ਬੈਠੇ ਆਪਾਂ, ਤਾਂ ਫੋਨ ਕਰ ਦਾਂਗੇ ਮੋਹਾਲੀ ਬਾਈ ਵੀ ਮੈਂ ਅੱਜ ਆ ਰਿਹਾ, ਕੱਲ੍ਹ ਨੂੰ ਮੇਰੀ ਇੱਥੇ ਪਾਸਪੋਰਟ ਦੀ ਡੇਟ ਹੈ ਅਤੇ ਮੈਂ ਰਾਤ ਤੁਹਾਡੇ ਕੋਲ ਰੁਕੂੰਗਾ।
ਹੂੰ।
ਤੁਸੀਂ ਮੰਨੋਗੇ ਲੋਕਾਂ ਨੂੰ ਪਿੱਸੂ ਪੈ ਜਾਂਦੇ ਰਾਤ ਰੱਖਣ ਦੇ ਮਾਰਿਆਂ ਨੂੰ ਵੀ, ਭਾਵੇਂ ਉਹ ਖਰਚਾ ਆਪਦਾ ਆਪ ਕਰੇ।
ਹੂੰ।
ਫਿਰ ਉਹ ਪਰਸਨ ਅੱਗਿਓਂ ਕਿਸੇ ਤੋਂ ਕਿਵੇਂ ਆਸ ਕਰਨਗੇ ਵੀ ਜਦੋਂ ਅਸੀਂ ਜਾਈਏ ਤਾਂ ਇਹ ਸਾਡੀ ਆਓ ਭਗਤ ਕਰਨ। ਸਾਡੇ ਰਿਸ਼ਤੇ ਦੀਆਂ ਕਦਰਾਂ ਕੀਮਤੀਆਂ ਅਸੀਂ ਖੁਦ ਹੀ ਖਤਮ ਕਰਤੀਆਂ ਨੇ।
ਹੂੰ।
ਪ੍ਰੈਕਟੀਕਲ ਹੋ ਗਏ ਹਾਂ ਅਸੀਂ, ਹਰ ਚੀਜ਼ 'ਚੋਂ ਅਸੀਂ ਆਪਣਾ ਨਫਾ ਵੇਖਣ ਲੱਗ ਗਏ ਹਾਂ।
ਹੂੰ।
ਮੈਨੂੰ ਤਾਂ ਉਹਦਾ ਨਹੀਂ ਕੀਤਾ, ਮੈਂ ਕਿਉਂ ਕਰਾਂ? ਫਿਰ ਕੀ ਹੋ ਗਿਆ ਜੇ ਤੈਨੂੰ ਉਹਨਾਂ ਨੇ ਇੱਦਾਂ ਕਰਤਾ? ਤੁਸੀਂ ਤਾਂ ਆਪਦਾ ਆਪ ਨਾ ਕਰੋ। ਹੁਣ ਮੈਨੂੰ ਕਹਿਣ ਲੱਗ ਜਾਂਦੇ ਆ, ਕਹਿੰਦੇ ਵੀ ਮੈਂ, ਮੇਰੀ ਆਦਤ ਹੈ, ਮੈਂ ਕਦੇ ਵੀ ਕਿਸੇ ਨੂੰ ਇਹ ਨਹੀਂ ਵੀ ਜੇ ਕੋਈ ਮੈਨੂੰ ਫੋਨ ਕਰਦਾ ਆਉਂਦਾ ਨਾ ਜਾਂ ਗੱਲਾਂ ਕਰਨ ਲੱਗ ਜਾਂਦੇ ਵੀ ਤੂੰ ਯਾਰ ਕਿਉਂ ਐ ਮੱਥਾ ਖਪਾਈ ਕਰਦਾ, ਕਿਉਂ ਇਹਨਾਂ ਦੇ ਉੱਤੇ, ਜੇ ਕੋਈ ਨਵੇਂ ਸਟੂਡੈਂਟ ਆਉਂਦੇ ਤੇਰੇ ਕੋਲੇ ਆ ਕੇ ਵਗ ਜਾਂਦੇ ਨੇ, ਕੰਮ ਕਾਰ ਕਰ ਕਰਦੇ ਇਹ ਆਪਦਾ ਅਤੇ ਇਹ ਤੈਨੂੰ ਮੁੜ ਕੇ ਪੁੱਛਦੇ ਨਹੀਂ, ਅਤੇ ਤੂੰ ਕਿਉਂ ਇਹਨਾਂ ਨੂੰ ਗ- ਗਿਆਨ ਵੰਡਣ ਲੱਗ ਜਾਂਦਾ? ਮੈਂ ਕਹਿੰਦਾ ਯਾਰ ਇਹਨਾਂ ਦੀ ਇਹਨਾਂ ਦੀ ਕਿਸਮਤ ਇਹਨਾਂ ਦੇ ਨਾਲ, ਇਹਨਾਂ ਦੇ ਕਰਕੇ ਮੈਂ ਆਪਦੇ ਆਪ ਦੇ ਜਿਹੜਾ ਨੇਚਰ ਆ ਮੈਂ ਉਹ ਤਾਂ ਨਹੀਂ ਨਾ ਬਦਲੂੰਗਾ।
ਹੂੰ।
ਮੇਰਾ ਸੁਭਾਅ ਇੱਦਾਂ ਦਾ ਵੀ ਮੈਂ ਮੇਰੇ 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 ਤੋਂ ਮਦਦ ਹੁੰਦੀ ਹੈ ਲੋਕਾਂ ਦੀ ਔਰ ਮੈਂ ਕਰਨਾ ਚਾਹੁੰਦਾ, ਮੈਂ ਵੱਡੀ ਮਦਦ ਵੀ ਕਰਨਾ ਚਾਹੁੰਦਾ, ਪਰ ਉਹਦੇ ਲਈ ਹਜੇ ਮੈਂ ਬੇਬਸ ਹਾਂ। ਮੈਂ ਬੇਬਸ ਹਾਂ ਹਜੇ ਹਜੇ ਮੇਰੇ ਕੋਲ ਇੰਨਾ ਵੱਡੇ ਔਜ਼ਾਰ ਨਹੀਂ ਹੈ ਕਿ ਮੈਂ ਉਹਨਾਂ ਸਾਰਿਆਂ ਦੀ ਹੈਲਪ ਕਰ ਸਕਾਂ।
ਹੂੰ।
ਪਰ ਜਿੰਨੀ ਕੁ ਹੁੰਦੀ ਹੈ, ਮੇਰਾ ਨੇਚਰ ਆ, ਅਗਲਾ ਕੋਈ ਕਰੇ ਮੁੜ ਕੇ ਨਾ ਕਰੇ, ਜ਼ਰੂਰੀ ਥੋੜ੍ਹੀ ਹੈ ਵੀ ਜੇ ਤੁਸੀਂ ਦਿੱਤਾ ਉਹ ਤੁਹਾਨੂੰ ਵਾਪਸ ਹੀ ਮਿਲੇ।
ਹੂੰ।
ਕਈ ਵਾਰੀ ਅਸੀਂ ਫਲ ਲਾਉਂਦੇ ਹਾਂ, ਸਾਡਾ ਅਸੀਂ ਦਰਖਤ ਲਾਉਂਦੇ ਹਾਂ, ਉਹ ਪੇੜ ਜਦੋਂ ਵੱਡਾ ਹੁੰਦਾ ਤਾਂ ਉਹਦੇ ਫਲ ਕੋਈ ਹੋਰ ਖਾਂਦਾ।
ਹੂੰ।
ਅਤੇ ਅਸੀਂ ਪੇੜ ਲਾਈਏ ਨਾ, ਕੋਈ ਨਹੀਂ, ਨਹੀਂ ਕਹਿੰਦਾ ਮਾੜਾ।
ਵੀ ਕੋਈ ਮਾੜਾ ਤਾਂ ਮੈਂ ਕੀ ਕਰਾਂ?
ਇਹ ਆਪਾਂ ਕੀ ਕਰ ਸਕਦੇ ਅਸੀਂ ਅਸੀਂ ਦੂਸਰੇ ਦੇ ਨੂੰ ਲੈ ਕੇ ਅਸੀਂ ਆਪਦੇ ਨੇਚਰ ਨੂੰ ਕਿਉਂ ਬਦਲੀਏ?
ਹੂੰ। ਹੂੰ।
ਮੇਰਾ ਸੁਭਾਅ ਇਹੋ ਜਿਹਾ ਤਾਂ ਮੇਰਾ ਸੁਭਾਅ ਇੱਦਾਂ ਹੀ ਰਹਿਣਾ।
ਥੀਏਟਰ ਦੀ ਆਪਾਂ ਗੱਲ ਕਰਦੇ ਹਾਂ ਸਰ।
ਹਾਂਜੀ।
ਬਹੁਤ ਸਾਰੀਆਂ ਫੀਮੇਲ ਜੋ ਤੁਹਾਡੇ ਨਾਲ ਹੋਣੀਆਂ ਨੇ, ਤੁਹਾਡੇ ਨਾਲ ਕੰਮ ਵੀ ਕਰਦੀਆਂ ਹੋਣੀਆਂ ਨੇ, ਕਈ ਤੁਹਾਡੀਆਂ ਵਧੀਆ ਦੋਸਤ ਵੀ ਹੋਣ ਹੋਣੀਆਂ ਨੇ। ਬਾਲੀਵੁੱਡ ਦੇ ਵਿੱਚ ਅਸੀਂ ਇਹ ਗੱਲ ਸੁਣੀ ਆ ਕਿ ਸਾਡੇ ਇੱਥੇ ਹੁੰਦਾ ਹੈ ਪੰਜਾਬ ਦੇ ਵਿੱਚ, ਕਹਿੰਦੇ ਨੇ ਜੇਬ ਗਰਮ ਕਰਨ ਦੇ ਲਈ ਬਿਸਤਰ ਗਰਮ ਕਰਨਾ ਜ਼ਰੂਰੀ ਹੁੰਦਾ ਹੈ।
ਹਾਂਜੀ, ਮੈਂ ਸਮਝ ਗਿਆ।
ਤੇ ਇੱਥੇ ਹੋਇਆ ਕਦੇ ਕਿ ਕਿਸੇ ਵੱਡੇ ਡਾਇਰੈਕਟਰ ਨੇ ਜਾਂ ਕਿਸੇ ਹੋਰ ਨੇ, ਵੱਡੇ ਬੰਦੇ ਨੇ ਕਿਹਾ ਹੋਵੇ ਕਿ ਤੈਨੂੰ ਕੰਪਰੋਮਾਈਜ਼ ਕਰਨਾ ਪੈਣਾ ਜੇ ਤੂੰ ਕੰਮ ਲੈਣਾ?
ਨਹੀਂ, ਵੈਸੇ ਮੇਰੇ ਖਿਆਲ 'ਚ ਮੁੰਡਿਆਂ ਨੂੰ ਘੱਟ ਇਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਪਰ ਅ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਪੰਜਾਬੀ ਇੰਡਸਟਰੀ 'ਚ ਇੱਦਾਂ ਦੇ ਲੋਕ ਨੇ, ਜਾਂ ਕਹਿ ਲਓ ਵੀ ਉਹਨਾਂ ਲੋਕਾਂ ਦੇ ਨਾਲ ਸਾਡਾ ਹਜੇ ਸਾਹਮਣਾ ਨਹੀਂ ਹੋਇਆ।
ਹੂੰ ਹੂੰ
ਇਹ ਵੀ ਹੋ ਸਕਦਾ ਕਿ ਹੋ ਸਕਦਾ ਆਉਣ ਵਾਲੇ ਟਾਈਮ ਸਾਨੂੰ ਕੋਈ ਇੱਦਾਂ ਦੇ ਮਿਲਣ, ਹੈ ਨਾ। ਪਰ ਮੈਨੂੰ ਇੱਦਾਂ ਲੱਗਦਾ ਵੀ ਜੇ ਅਗਰ ਤੁਹਾਡੇ 'ਚ ਟੈਲੈਂਟ ਹੈ ਨਾ, ਤੁਹਾ ਤੁਸੀਂ ਆਪਣੇ ਟੈਲੈਂਟ ਨੂੰ ਇੰਨਾ ਜ਼ਿਆਦਾ ਸਟਰੋਂਗ ਕਰ ਲਓ ਕਿ ਤੁਸੀਂ ਤੁਹਾਡੇ 'ਤੇ ਕੋਈ ਸਵਾਲ ਚੁੱਕ ਹੀ ਨਾ ਸਕੇ,
ਹੂੰ
ਸਾਹਮਣੇ ਵਾਲਾ ਪਰਸਨ ਤੁਹਾਨੂੰ ਕੋਈ ਗੱਲ ਕਹਿ ਹੀ ਨਾ ਸਕੇ। ਬਥੇਰੇ ਕੁੜੀਆਂ 'ਤੇ ਐਲੀਗੇਸ਼ਨ ਲੱਗਦੇ ਨੇ, ਬਦਨਾਮ ਤਾਂ ਕੁੜੀਆਂ ਹੀ ਹੁੰਦੀਆਂ ਨਾ।
ਹੂੰ
ਮੁੰਡਿਆਂ ਦਾ ਕੀ, ਅਗਲੇ ਨੂੰ ਬਦਨਾਮ ਕਰਤਾ, ਦੋ ਦਿਨ ਗੱਲ ਉੱਡੀ, ਤੀਜੇ ਦਿਨ ਉਹ ਭੱਜ ਗਏ, ਬਸ ਖਤਮ।
ਹੂੰ
ਪਰ ਲੜਕੀ ਦੇ ਲਈ ਤਾਂ ਲਿਖਿਆ ਗਿਆ ਨਾ ਇੱਥੇ, ਤੇ ਉਹ ਕੰਮ ਨਾ ਕਰੋ, ਕਾਹਲ 'ਚ ਨਾ ਆਓ। ਕਿਉਂਕਿ ਬਹੁਤ ਸਾਰੇ, ਜੇ ਤੁਸੀਂ ਇਹ ਗੱਲ ਦੇਖੀ ਹੋਵੋਗੇ ਹੋਊਗੀ ਵੀ ਬਹੁਤ ਲੋਕ ਇੱਦਾਂ ਦੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਬਹੁਤ ਜਲਦੀ ਸਾਰਾ ਕੁਛ ਪਾਉਣਾ, ਅਸੀਂ ਕੁਛ ਵੀ ਕਰਨ ਨੂੰ ਤਿਆਰ ਹਾਂ, ਅਸੀਂ ਜਲਦੀ ਕਰਨਾ ਸਾਰਾ ਕੁਛ, ਹੈ ਨਾ। ਅਤੇ ਤੁਸੀਂ ਦੇਖੋ ਫਿਰ ਵੀ ਜਦੋਂ ਜਲਦੀ ਕਰਨਾ ਤਾਂ ਫਿਰ ਤੁਸੀਂ ਕਿਸੇ ਕੋਲ ਜਾਓਗੇ ਤਾਂ ਤੁਹਾਡਾ ਫਾਇਦਾ ਚੱਕੂਗਾ ਇਨਸਾਨ।
ਹੂੰ
ਅਤੇ ਫਾਇਦਾ ਜੇ ਤੁਸੀਂ ਚੁਕਾਉਣਾ ਚਾਹੁੰਦੇ ਹੋ ਤਾਂ ਹੀ ਤੁਸੀਂ ਕਾਹਲ ਕਰ ਰਹੇ ਹੋ। ਪਹਿਲਾਂ ਸਿੱਖ ਲਓ, ਕਰ ਲਓ ਕੰਮ, ਪ੍ਰੈਕਟੀਕਲੀ ਕਰੋ, ਫਿਰ ਉਸ ਤੋਂ ਬਾਅਦ ਤੁਹਾਨੂੰ ਮੌਕੇ ਮਿਲ ਜਾਣੇ।
ਹੂੰ
ਇੱਦਾਂ ਦੀ ਗੱਲ ਨਹੀਂ ਹੈ ਵੀ ਸਾਡੀ ਇੰਡਸਟਰੀ ਤਾਂ ਬਹੁਤ ਚੰਗੀ ਇੰਡਸਟਰੀ ਹੈ। ਜਿੱਦਾਂ ਦੇ ਆਰੋਪ ਲੱਗਦੇ ਨੇ ਬਾਲੀਵੁੱਡ 'ਤੇ ਲੱਗਦੇ ਨੇ, ਬਾਲੀਵੁੱਡ 'ਚ ਤਾਂ ਮੈਂ ਗਿਆ ਹੀ ਨਹੀਂ। ਮੈਂ ਤਾਂ ਇੱਕ ਨੈਟਫਲਿਕਸ ਦੀ ਸੀਰੀਜ਼ ਕੀਤੀ ਹੈ, ਮੈਂ ਤਾਂ ਬੰਬੇ ਨਹੀਂ ਕਦੇ ਗਿਆ।
ਹੂੰ ਹੂੰ
ਸੱਚੀ ਗੱਲ ਹੈ ਦੀਕਸ਼ਾ, ਮੈਂ ਕਦੇ ਬੰਬੇ ਨਹੀਂ ਗਿਆ ਅੱਜ ਤੱਕ। ਔਰ ਤੁਸੀਂ ਬੰਬੇ ਛੱਡੋ, ਮੈਂ ਸ਼ਿਮਲੇ ਨਹੀਂ ਗਿਆ।
ਹੂੰ
ਹਾਂ, ਮੈਂ ਕਿੰਨਾ ਟਾਈਮ ਮੈਂ ਐਮ ਏ ਇੱਥੇ ਕੀਤੀ, ਤਿੰਨ ਚਾਰ ਸਾਲ ਹੋ ਗਏ ਮੈਂ ਰ- ਰਿਹਾ ਮੈਂ ਇੱਥੇ, ਅਤੇ ਮੈਂ ਇੱਥੋਂ ਸ਼ਿਮਲੇ ਨਹੀਂ ਗਿਆ ਅੱਜ ਤੱਕ।
ਹੂੰ
ਇੱਕ ਪਤਾ ਨਹੀਂ ਕਿੱਦਾਂ ਦਾ ਹੋਣਾ ਵੀ, ਪਰ ਮੈਂ ਇਹ ਗੱਲ ਕਹਿੰਦਾ ਵੀ ਸਾਡੀ ਪੰਜਾਬੀ ਇੰਡਸਟਰੀ ਜਿੱਥੇ ਇੱਥੇ ਮੈਂ ਕੰਮ ਕੀਤਾ ਬਈ ਉਹ ਬੰਦਿਆਂ ਦੇ ਨਾਲ ਕੰਮ ਤਾਂ ਵਾਕਈ ਉਹ ਪਤਾ ਨਹੀਂ ਕਿੱਦਾਂ ਦੇ ਲੋਕ ਨੇ ਯਾਰ, ਉਹ ਇੰਨਾ ਇੰਨਾ ਸੋਹਣਾ ਕੰਮ ਕਰਦੇ ਨੇ, ਇੰਨਾ ਵਧੀਆ ਗਾਈਡ ਕਰਦੇ ਨੇ, ਇੰਨਾ ਵਧੀਆ ਟਰੀਟ ਕਰਦੇ ਨੇ, ਇੰਨਾ ਵਧੀਆ ਸਮਝਾ ਕੇ ਤੁਹਾਨੂੰ ਅੱਗੇ ਲੈ ਕੇ ਆਉਂਦੇ ਨੇ।
ਹੂੰ ਹੂੰ
ਤਾਂ ਮੈਂ ਮਲਕਾਣੇ ਬਾਈ ਦਾ ਕਦੇ ਜ਼ਿੰਦਗੀ ਦੇ ਵਿੱਚ ਉਹਦਾ ਅਹਿਸਾਨ ਨਹੀਂ ਭੁੱਲ ਸਕਦਾ ਕਿ ਉਹਨੇ ਮੈਨੂੰ ਰੋਟੀ ਪਾਤਾ ਅਤੇ ਰੋਟੀ ਖਾਣ ਲਾ ਤਾ।
ਹੂੰ।
ਵਾਰ।